ਪ੍ਰੀਤ ਮਾਨ ਕੁੜੀ ਨਿਊਜ਼ੀਲੈਂਡ ਤੋਂ ਆ, ਕਹਿੰਦੀ ਸੱਤੇ ਦੀ ਗੜਾਸੀ ਤੋੜਨੀ ਆ। ਸੱਤੇ ਦੀ ਗੜਾਸੀ ਤਾਂ ਟੁੱਟੀ ਪਈ ਆ, ਉਹਦੇ ਤਾਂ ਹੁਣ ਦਾੜੀ ਲੱਗੀ, ਉਹਦਾ ਜਵਾਕ ਆ, ਉਹਦੇ ਨਾਲ ਕੀ ਕਰਾਂ? ਮੇਰੀ ਗੱਲ ਸੁਣੋ, ਮੈਂ ਉਹਦੇ ਨਾਲ ਲੜਦਾ ਸੋਹਣਾ ਲੱਗਦਾ? ਜਵਾਕ ਤਾਂ ਹੈਗਾ ਗਾ, ਲੋਕ ਵੀ ਚਹੇਡਾਂ ਕਰਨਗੇ ਪੰਜਾਬ 'ਚ ਸਾਰੇ 'ਚ। ਮੈਨੂੰ ਤੁਸੀਂ ਫੇਮਸ ਕਰੀ ਬੈਠੇ ਹੋ, ਤੇ ਜੇ ਮੈਂ ਉਹਦੇ ਨਾਲ ਲੜ ਪਿਆ ਤੁਸੀਂ ਝੇਡਾਂ ਕਰੋਗੇ ਵੀ ਜਵਾਕਾਂ ਨਾਲ ਲੜੀ ਜਾਂਦਾ ਗਾ। ਕੱਦ ਦਾ ਉਹਦਾ ਢਾਈ ਫੁੱਟ ਆ। ਬਾਈ ਦਸ ਬਾਰੇ ਕਿਹਦੇ ਬਾਰੇ ਵਿਚਾਰਦਾ ਬਾਈ? ਮੈਂ ਵੀਡੀਓ ਨਹੀਂ ਦੇਖਦਾ, ਮੇਰੇ ਕੋਲ ਜੀ ਵੀ ਹੁੰਦੀ ਨਹੀਂ ਆ ਤਾਂ ਮੈਨੂੰ ਹੁਣ ਦਿਖਾਤੀ ਹੁਣ ਯਾਰ ਗੜਾਸੀ ਵਾਲੇ ਦੇ ਵੀਡੀਓ। ਮੈਂ ਤਾਂ ਇੱਥੇ ਬੱਟਾਂ ਪੋਚੀ ਜਾਂਦਾ ਸੀ, ਉਧਰ ਸ਼ੂਟਿੰਗ 'ਚ ਵਿਹਲਾ ਹੋ ਕੇ ਇੱਥੇ ਆ ਗਿਆ ਸੀ, ਨਿੰਜੇ ਦੀ ਫਿਲਮ ਦੀ ਪ੍ਰਮੋਸ਼ਨ ਜੀ ਕਰਕੇ ਘਰੇ ਆ ਗਿਆ ਸੀ ਮੈਂ ਤਾਂ। ਆਹ ਦੇਖ ਲਓ ਝੋਨੇ 'ਚ ਫਿਰਦਾ। ਉਹ ਮੈਨੂੰ ਤਾਂ ਪਤਾ ਨਹੀਂ ਕਿਹੜੇ ਦਿਖਾਤੀ, ਮੈਂ ਤਾਂ ਕਿਸੇ ਵਿਰੁੱਧ ਬੋਲ ਕੇ ਰਾਜੀ ਨਹੀਂ, ਮੈਂ ਤਾਂ ਆਪਦੀਆਂ ਵੀਡੀਓ ਪਾਉਂਦਾ ਰਹਿਣਾ। ਤਾਂ ਜਦੋਂ ਹੁਣ ਮੇਰੇ ਵਿਰੁੱਧ ਪਾਉਂਦੇ ਆ ਲੋਕ ਵੀਡੀਓ ਮਸ਼ਹੂਰ ਹੋਣ ਵਾਸਤੇ, ਤਾਂ ਮੈਂ ਬੋਲ ਪੈਣਾਗਾ। ਪਾਈ ਜਾਓ ਯਾਰ ਜਿਹਨੇ ਪਾਉਣੀ ਆ, ਮੈਂ ਕੁਛ ਨਹੀਂ ਕਹਿੰਦਾ ਗਾ, ਚੱਕੀ ਚੱਲੋ ਜਿੰਨੀਆਂ ਮੇਰੇ ਵਿਰੁੱਧ ਵੀਡੀਓ ਪਾਉਂਦੀਆਂ ਪਾ ਲਓ, ਕਿਉਂਕਿ ਮੈਨੂੰ ਕੀ ਫੇਸਬੁੱਕ ਪੈਸੇ ਦਿੰਦੀ ਆ, ਤੁਹਾਨੂੰ ਇਹ ਵੀ ਫੇਸਬੁੱਕ ਤੋਂ ਹਟ ਜੇ ਹਟ ਜਾਂਦੇ ਆ। ਆਹ ਬਾਈ ਕਹਿੰਦਾ ਗੋਡੇ ਜਿੱਡਾ ਹੈਗਾ ਗੜਾਸੀ ਵਾਲਾ। ਹੋਰ ਯਾਰ ਗੜਾਸੀ ਤਾਂ ਐ ਚੱਕੀ ਫਿਰਦਾ ਮਾਮਾ ਜਿਵੇਂ ਲਦੇਣ ਨਾਲ ਲਦੇਣ ਨਾਲ ਰਹਿੰਦਾ ਹੁੰਦਾ, ਟੱਕ ਉੱਤੋਂ ਦੀ ਨੀ ਗੇੜਾ ਆਉਂਦਾ, ਐ ਗੜਾਸੀ ਚੱਕ ਲਈ ਐਂ ਕਰਦਾ ਜਿਵੇਂ ਬੰਦਾ ਮਾਰ ਕੇ ਰੋਟੀ ਖਾਂਦਾ ਹੁੰਦਾਗਾ। ਉਹ ਮਾਮਾ ਤੂੰ ਆ ਤਾਂ ਸਹੀ, ਤੈਨੂੰ ਮੈਂ ਦਿਖਾਵਾਂ ਤਾਰੇ। ਹਾਂ ਬਈ ਨਿੰਜੇ ਕੋਲੇ ਆਪਾਂ ਗਏ ਸੀ, ਵੀਡੀਓ ਦੇਖ ਲਓ, ਫਿਲਮ ਦੀ ਪ੍ਰਮੋਸ਼ਨ ਜੀ ਕੀਤੀ ਸੀ ਇਕੱਠਿਆਂ ਨੇ। ਆਪਣਾ ਦੋਸਤ ਆ ਬਾਈ ਯਾਰ, ਸ਼ਹਿਰੀ ਮਾਨ ਵੀ ਦੋਸਤ ਆ, ਬੀਤ ਵਰਗੇ ਇਹਨਾਂ ਨਾਲ ਹਰ ਨਾਲ ਮੇਰੀਆਂ ਵੀਡੀਓ ਦੇਖ ਲਓ, ਤਾਂ ਜਾਰੀ ਆ ਇਹਨਾਂ ਨਾਲ ਆਪਣੀ ਯਾਰ। ਮੇਰੇ ਬੜ ਉਹਦੀ ਜਵਾਕ ਦੀ ਉਮਰ ਤਾਂ ਨਹੀਂ ਯਾਰ, ਉਹ ਤਾਂ ਜਵਾਕ ਆ ਯਾਰ, ਊਂ ਦਾੜੀ ਲਾਈ ਫਿਰਦਾ। ਉਹਦੀ ਉਮਰ ਬਾਈ ਕਹਿੰਦਾ ਚਾਲੀ ਸਾਲ ਉਹਦੀ ਉਮਰ। ਅੱਲਾ ਚਾਲੀ ਸਾਲ ਕਿੱਥੇ ਆ ਯਾਰ, ਊਂ ਜਵਾਕ ਆ ਉਹ ਤਾਂ, ਊਂ ਝੇਡਾਂ ਕਰੀ ਜਾਂਦਾ ਮੈਨੂੰ ਤੁਸੀਂ। ਉਹ ਕਹਿੰਦਾ ਮੈਂ ਉਹਦੇ ਚ ਆਉਣਾਗਾ, ਕਹਿੰਦਾ ਹੁੰਦੇ ਆ ਗਾਣਿਆਂ ਗੁਣਿਆਂ ਚ ਆਉਂਦਾ। ਮੈਂ ਕਿਹਾ ਮਾਮਾ ਤੈਨੂੰ ਵੀਡੀਓ ਡਾਇਰੈਕਟਰ ਤੈਨੂੰ ਦੇਖ ਕੇ ਭੱਜ ਜਾਣਗੇ, ਤੂੰ ਕਿਹੜੇ ਗਾਣੇ ਚ ਆਉਣ ਵਾਲਾ ਗਾ? ਤੇ ਆ ਮਾੜਾ ਬੂਝਾ ਜਿਹਾ ਮਾਰ ਲੈਣ ਦੇ, ਕਿਹੜਾ ਰੇਰੂ ਜਾਂ ਸਿੱਟਾ, ਫੇਰ ਦੇਖੀ ਪੱਚੀ ਘੰਟੇ ਵੇਚ ਤੇ ਲੈ ਰਹਿਣਾ। ਦੇਖੋ ਝੋਨਾ ਮੋਟਰ ਤੇ ਆ। ਮੈਂ ਲੈਬ ਬਾਈ ਫੇਰ ਹੀ ਹੋਇਆ ਕਰਾਂ ਲੈਬ ਮੈਂ ਹੁੰਨਾ ਯਾਰ, ਮੈਂ ਆਪਦੇ ਕੰਮ ਚ ਉਲਝ ਜਾਨਾ, ਕੀ ਕਰਾਂ ਯਾਰ ਬਾਈ ਯਾਰ। ਮੈਂ ਹੁਣ ਨੂੰ ਯਾਰ ਜੀ ਲਵਾਉਣ ਦਾ ਖਾਤਰ ਲੈਬ ਹੁੰਨਾ, ਹੁਣ ਕੀ ਕਰਾਂ, ਵਿਰੁੱਧ ਵੀਡੀਓ ਪਾਈ ਜਾਂਦਾ, ਉਹਨਾਂ ਨੂੰ ਐ ਲੱਗਦਾ ਵੀ ਇੱਥੋਂ ਹੀ ਰੋਟੀ ਖਾਂਦਾ ਇਹ। ਫੇਸਬੁੱਕ ਨਾਲ ਤਾਂ ਮੇਰਾ ਕੋਈ ਸੰਬੰਧ ਹੀ ਨਹੀਂ। ਉਹ ਗੜਾਸੀ ਵਾਲੇ, ਮੈਂ ਆਹ ਫੇਸਬੁੱਕ ਤੋਂ ਵਗ ਗਿਆ ਸੀ ਦਸ ਕੁ ਦਿਨ ਬਾਹਰ ਅੰਦਰ ਜੇ ਤੁਰਿਆ ਫਿਰਿਆ, ਉਹਨੂੰ ਗੜਾਸੀ ਵਾਲੇ ਨੂੰ ਐ ਹੋ ਗਿਆ ਵੀ ਮੇਰੀ ਤਾਂ ਮਾਰਕ ਨਾਲ ਲਿਹਾਜ਼ ਆ। ਉਹਨੂੰ ਤਾਂ ਅਸੀਂ ਫੇਸਬੁੱਕ ਮੈਂ ਦੱਬ ਲਈ, ਦੋ ਕੁ ਵੀਡੀਓ ਪਾ ਕੇ ਇੱਕ ਮੇਰੇ ਵਿਰੁੱਧ ਤੇ ਇੱਕ ਚੀਮੇ ਵਿਰੁੱਧ ਉੱਡ ਗਿਆ। ਉਹ ਮਾਮਾ ਮੈਨੂੰ ਤਿੰਨ ਸਾਲ ਹੋ ਗਏ ਵੀਡੀਓ ਪਾਈ ਜਾਂਦੇ ਨੂੰ, ਤਾਂ ਮੇਰੇ ਯਾਰ ਆ ਸਾਰੇ ਫੇਸਬੁੱਕ ਵਾਲੇ ਪੇਜ ਐਡਮਨ ਸਾਰੇ ਬੰਦੇ ਜਿੰਨੇ ਵੀ ਆਈਡੀਆਂ ਬਣਾਈ ਫਿਰਦੇ ਆ। ਉਹ ਗਾਣਿਆਂ ਗੂਣਿਆਂ 'ਚ ਕਿਹੜਾ ਹੁੰਦਾ ਜਵਾਕ ਜਮੀ ਮਰੀ ਜਾਂਦੇ ਆ। ਜਿੰਨੇ ਵੀ ਲੋਕ ਆਈਡੀਆਂ ਬਣਾਈ ਫਿਰਦੇ ਆ, ਪੇਜ ਚਲਾਉਂਦੇ, ਸਾਰੇ ਮੇਰੇ ਨਾਲ ਯਾਰੀ ਜਾਂਦਾ। ਮੈਨੂੰ ਤਾਂ ਤਿੰਨ ਸਾਲ ਹੋ ਗਏ ਇੱਥੇ ਫਿਰਦਿਆਂ ਨੂੰ। ਇਹ ਨਵਾਂ ਗੜਾਸੀ ਵਾਲਾ, ਇਹਨੂੰ ਐ ਸੀ ਵੀ ਇਸੇ ਖੱਡ ਸਾਹਾ, ਪਹਿਲਾਂ ਮੇਰੇ ਵਿਰੁੱਧ ਵੀਡੀਓ ਪਾਤੀ, ਫਿਰ ਚੀਮੇ ਵਿਰੁੱਧ ਪਾਤੀ। ਹੋਰ ਦੱਸੋ। ਹਾਂ ਹਾਂ ਬਾਈ ਕਹਿੰਦਾ ਰੰਧਾਵੇ ਤੇਰੀ ਜੀਰੀ ਮਾੜੀ। ਉਹ ਨਹੀਂ ਮਾੜੀ ਰਹਿਣ ਦਿੰਦੇ ਆਪਾਂ ਬਾਬਾ ਜੀ। ਆਪਾਂ ਪਤਾ ਕੀ ਕਰਾਂਗੇ? ਇੱਕ ਗੱਟਾ ਡੀਏਪੀ ਦਾ, ਇੱਕ ਜੈਂਕ ਦਾ ਮਾਰਾਂਗੇ, ਦਸ ਪੰਦਰਾਂ ਕਿਲੋ ਜੈਂਕ ਕਿੱਲੇ ਦਾ, ਤੇ ਕੁਛ ਮਾਰਾਂਗੇ ਡੀਏਪੀ, ਕੁਛ ਮਾਰਾਂਗੇ ਯੂਰੀਆ। ਜੀਰੀ ਦਾ ਗਈ। ਜੀਰੀ ਪਤਾ ਕੀ ਕਹੂ? ਬੰਦਾ ਮਾਰ ਛੜਾਊ ਮੈਂ, ਇੰਨੀ ਤਕੜੀ ਕਰਨੀ ਹੈ ਜੀਰੀ ਐਤਕੀ। ਮੋਟਰ ਦੇਖ ਲੈ, ਪੰਦਰਾਂ ਦੀ ਆ ਮੱਸੀ ਮੋਟਰ, ਪਾਣੀ ਪਤਾ ਕਿਵੇਂ ਕੱਢਦੀ ਐ, ਗਰਦ ਠਾ ਦੇਂਗੇ। ਉਹ ਮੈਂ ਸਟਾਰ ਕਾਹਦਾ ਯਾਰ, ਜੇ ਹੁਣ ਚਾਰ ਸਿੰਗਰਾਂ ਨਾਲ ਵੱਡਿਆਂ ਨਾਲ ਲੈਬ ਹੋਇਆ, ਸਟਾਰ ਤਾਂ ਨਹੀਂ ਬਣ ਗਿਆ। ਸੋਡੇ ਵਰਗਾ ਯਾਰ, ਜਮਾ ਹੋਡੇ ਵਰਗਾ। ਠੀਕ ਆ, ਅੱਜ ਜਾਣਦਾ ਪੰਜਾਬ ਸਾਰਾ, ਤੁਸੀਂ ਜਾਣਨ ਲੈ ਯਾਰ, ਮੈਨੂੰ ਕੌਣ ਪੁੱਛਦਾ ਸੀ? ਮੈਂ ਤਾਂ ਇੱਥੇ ਬੱਟਾਂ ਬੁੱਚੀ ਜਾਂਦਾ ਸੀ। ਉਹ ਚੀਮੇ ਦੀ ਬਾਈ ਗੱਲ ਨਾ ਛੇੜੋ ਯਾਰ, ਉਹਦੇ ਪੇਜ ਤੇ ਛੇੜੋ। ਪਤਾ ਨਹੀਂ ਕੀ ਆਈਟਮ ਸੀ ਚੀਮਾ, ਚਾਰ ਦਿਨ ਆਇਆ ਉੱਡ ਗਿਆ, ਹੁਣ ਪਤਾ ਨਹੀਂ ਕਿੱਧਰ ਗਿਆ। ਆ ਜਾ। ਮੈਂ ਤਾਂ ਨਿੰਜੇ ਕੋਲ ਗਿਆ ਸੀ, ਮੈਂ ਕਹਾ ਜਿੰਮ ਚ ਜਾਇਆ ਉਹਨੇ, ਮੈਂ ਕਿਹਾ ਚੀਮਾ ਮਿਲ ਜੂਦਾ, ਪਤੰਦਰ ਤੇ ਹੈ ਹੀ ਨਹੀਂ ਉੱਥੋਂ। ਹੋਰ ਦੱਸੋ ਕੀ ਹਾਲ ਆ? ਦੱਸੋ ਕਿਹਦਾ ਨਾਂ ਲਵਾਂ ਮੈਂ? ਹੈਪੀ ਫੁੱਲ।